ਸੋਹਣੀ ਗੱਲ ਕਰੀ ਹੈ, ਕਹਿੰਦਾ ਫੀਸ ਵਾਲੇ ਬਹੁਤ ਫੋਨ ਆਏ, ਕਹਿੰਦੇ ਬੱਕਰਿਆਂ ਦੀਆਂ ਫੀਸਾਂ ਬਹੁਤ ਲੈਂਦੇ ਆ ਬਾਈ, ਕੀ ਕਰੀਏ ਯਾਰ। ਮੈਂ ਕਿਹਾ ਬਾਈ, ਜਿਹੜੀ ਮੈਂ ਉਦੋਂ ਵੀ ਗੱਲ ਕਰੀ ਸੀ, ਮੈਂ ਉਹ ਵੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ। BDO ਸਾਹਿਬ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਉਹਨਾਂ ਨੇ ਮੇਰੇ ਨਾਲ ਆਪ ਗੱਲ ਕਰੀ ਹੈ। ਕਹਿੰਦਾ ਵੀਰੇ ਮੈਂ ਠੱਗੀ ਦਾ ਸ਼ਿਕਾਰ ਹੋ ਚੁੱਕਿਆ। ਹੁਣ ਮੈਂ ਇਹ ਨਹੀਂ ਕਹਿੰਦਾ ਮੈਂ ਰੱਬ ਆ ਕੋਈ, ਮੈਂ ਗਲਤੀ ਨਹੀਂ ਕਰ ਸਕਦਾ। ਗਲਤੀ ਹੋ ਗਈ ਹੋਊ ਕਿਤੇ ਨਾ ਕਿਤੇ, ਇੱਧਰ ਉੱਧਰ ਵੀਡੀਓ ਪੈ ਗਈ ਹੋਊ, ਹੋ ਸਕਦਾ ਕਿਸੇ ਦੀ ਵਡਿਆਈ ਹੋ ਗਈ ਹੋਵੇ, ਕਿਸੇ ਦੇ ਚੰਗੇ ਜਾਨਵਰ ਦੇਖ ਕੇ। ਉਹ ਤੁਹਾਡੀ ਸੋਚ ਨੇ ਦੇਖਣਾ ਵੀ ਉੱਥੇ ਕਿੰਨੇ ਕੁ ਦਾ ਬੱਚਾ ਉਹ, ਵੀ ਤੁਹਾਨੂੰ ਵਾਕਈ 40,000 ਵਾਲਾ ਬੱਚਾ ਦੇ ਰਿਹਾ, ਉਹ ਚੀਜ਼ ਦੇ ਰਿਹਾ 40,000 ਵਾਲੀ ਜਾਂ ਪੰਜ। ਮੈਂ ਤਾਂ ਕਹਿਣਾ ਮੇਰੀਆਂ ਵੀਡੀਓ ਦੇਖਿਆ ਕਰੋ, ਗੌਰ ਬੇਸ਼ੱਕ ਸੁਣਿਆ ਕਰੋ, ਮੇਰੀਆਂ ਜ਼ਿਆਦਾਤਰ ਇੰਟਰਵਿਊ ਹੋਣਗੀਆਂ। ਮੇਰਾ ਗੱਲ ਹੈ ਕੋਈ ਉਹੋ ਜਿਹੇ ਆਪਣੇ ਵਰਗੇ ਦਿਖਾਉਣ ਵਾਲੇ ਆ ਵੀ ਆਹ ਲੈ ਲਓ 2 ਲੱਖ ਦੀ, 2.5 ਲੱਖ ਦੀ ਬੱਕਰੀ, 3 ਲੱਖ ਦਾ ਬੱਕਰਾ, 5 ਲੱਖ ਦਾ ਬੱਕਰਾ। ਆਪ ਸੌਦੇ ਕਰਨੇ ਸਿੱਖੋ, ਆਪ ਭੰਨ ਤੋੜੀ ਕਰਨੀ ਸਿੱਖੋ, ਸਾਰਾ ਕੁਝ ਹੋ ਜਾਂਦਾ ਹੁੰਦਾ, ਸਾਰਾ ਕੁਝ ਸੰਭਵ ਹੈ। ਇਹ ਨਹੀਂ ਹੈਗਾ ਵੀ ਤੁਸੀਂ। ਸਤਿ ਸ਼੍ਰੀ ਅਕਾਲ ਵੀ ਦੋਸਤੋ, ਕੀ ਹਾਲ ਚਾਲ ਆ? ਮੈਂ ਤੁਹਾਡਾ ਆਪਣਾ Tiwana ਤੇ ਮੈਂ ਦੋ ਵੀਡੀਓ ਤੋਂ ਪਹਿਲਾਂ ਪਾ ਚੁੱਕਿਆ, ਅੱਜ ਤੀਜਾ ਪਾਰਟ ਲੈ ਕੇ ਆਇਆ ਤੁਹਾਡੇ ਲਈ। ਤੇ ਤੁਸੀਂ ਮੇਰੀਆਂ ਉਹ ਵੀਡੀਓ ਨੂੰ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨਾ ਜ਼ਿਆਦਾ ਪਿਆਰ ਦਿੱਤਾ ਨਾ, ਤੇ ਮੈਂ ਬਹੁਤ ਖੁਸ਼ ਮਨ ਆ ਯਾਰ ਤੁਹਾਡੇ ਤੋਂ। ਬਾਈ ਧੰਨਵਾਦ ਸਾਰਿਆਂ ਦਾ ਯਾਰ, ਦਿਲੋਂ ਦਿਲੋਂ ਤਹਿ ਦਿਲੋਂ ਧੰਨਵਾਦ। ਜਿਹੜੀ ਮੈਂ ਆਵਾਜ਼ ਚੁੱਕੀ ਹੈ, ਤੁਸੀਂ ਉਹਦਾ ਇੰਨਾ ਸਾਥ ਦਿੱਤਾ ਕਿ ਸਵਾਦ ਆ ਗਿਆ। ਕਿਉਂਕਿ ਆਵਾਜ਼ ਚੁੱਕਣ ਦਾ ਸਵਾਦ ਵੀ ਉਦੋਂ ਹੀ ਆਉਂਦਾ ਜਦੋਂ ਤੁਹਾਡੇ ਵਰਗੇ ਵੀਰ ਸਾਥ ਦੇਣ, ਹਨਾ। ਇਕੱਲਾ ਕਹਿ ਰਿਹਾ ਕੋਈ ਬੰਦਾ ਕੁਛ ਨਹੀਂ ਕਰ ਸਕਦਾ। ਮੈਂ ਵੀਡੀਓ ਪਾਈਆਂ ਸੀਗੀਆਂ ਵੀ ਅੱਖਾਂ ਬੰਦ ਕਰਕੇ ਕਿਸੇ ਨੂੰ ਰੱਬ ਨਾ ਮੰਨਿਆ ਕਰੋ, ਹਰੇਕ ਨੂੰ ਰੱਬ ਨਾ ਮੰਨ ਲਿਆ ਕਰੋ ਅੱਖਾਂ ਬੰਦ ਕਰਕੇ। ਉਹਦਾ ਅੱਜ ਤੀਜਾ ਪਾਰਟ ਲੈ ਕੇ ਆਇਆ। ਇੰਨੇ ਸੋਹਣੇ ਕਮੈਂਟ, ਇੰਨੇ ਜ਼ਿਆਦੇ ਫੋਨ, ਬਹੁਤ ਜ਼ਿਆਦੇ ਪਿਆਰ। ਕਿਸੇ ਨੇ ਵੀ ਨੈਗੇਟਿਵ ਕਮੈਂਟ ਨਹੀਂ ਕਰਿਆ ਤੇ ਕਿਸੇ ਨੇ ਨੈਗੇਟਿਵ ਫੋਨ ਨਹੀਂ ਕਰਿਆ ਮੈਨੂੰ। ਹਰੇਕ ਨੇ ਇਹ ਗੱਲ ਕਹੀ ਹੈ ਬਾਈ ਬਚਾ ਹੀ ਦਿੱਤੇ, ਬਚਾ ਤੇ, ਬਚਾ ਤੇ, ਬਹੁਤ ਸੋਹਣੀਆਂ ਗੱਲਾਂ ਤੇਰੀਆਂ, ਬਹੁਤ ਸੋਹਣੀਆਂ ਗੱਲਾਂ ਲੱਗਦੀਆਂ ਤੇਰੀਆਂ। ਮੈਨੂੰ ਉਸ ਤੋਂ ਬਾਅਦ ਫੋਨ ਵੀ ਆਏ ਕਈ ਵੀਰਾਂ ਦੇ, ਕਹਿੰਦੇ ਬਾਈ ਬਹੁਤ ਸੋਹਣੀ ਗੱਲ ਕਰੀ ਹੈ, ਕਹਿੰਦਾ ਫੀਸ ਵਾਲੇ ਬਹੁਤ ਫੋਨ ਆਏ, ਕਹਿੰਦੇ ਬੱਕਰਿਆਂ ਦੀਆਂ ਫੀਸਾਂ ਬਹੁਤ ਲੈਂਦੇ ਆ ਬਾਈ, ਕੀ ਕਰੀਏ ਯਾਰ। ਮੈਂ ਕਿਹਾ ਬਾਈ ਜਿਹੜੀ ਮੈਂ ਉਦੋਂ ਵੀ ਗੱਲ ਕਰੀ ਸੀ, ਮੈਂ ਫ੍ਰੀ ਵਾਲੇ ਵੀ ਹੈਗੇ ਆ ਬਾਈ, ਇਹ ਗੱਲ ਨਹੀਂ ਹੈਗੇ ਸਾਰੇ ਬੇਈਮਾਨ ਨਹੀਂ ਹੁੰਦੇ ਤੇ ਸਾਰੇ ਇਮਾਨਦਾਰ ਨਹੀਂ ਹੁੰਦੇ, ਹਨਾ। ਆਪਣਾ ਵੀਰ ਮੈਂ ਉਦੋਂ ਵੀ ਨਾਂ ਲਿਆ ਸੀ ਉਹਦਾ, ਭੋਗੀ ਵਾਲਾ ਮੁੰਡਾ ਜਿਹੜਾ ਅਰਸ਼ਦ, ਮੈਂ ਉਹਦੇ ਕੋਲ ਲੈ ਜਾਇਆ ਕਰੋ ਬਾਈ, ਮੈਂ ਉਹਦਾ ਦਿੰਨਾ ਹੀ ਦਿੰਨਾ ਹਰੇਕ ਨੂੰ ਸੁਜੈਸ਼ਨ ਵੀ ਉਹ ਉਹਦੇ ਕੋਲ ਲੈ ਜਾਇਆ ਕਰੋ, ਕਿਉਂਕਿ ਪਤਾ ਯਾਰ ਵੀਰੇ ਉਹ ਪੈਸਾ ਲੈਂਦਾ ਨਹੀਂ, ਕਦੇ ਵੀ ਨਹੀਂ ਲੈਂਦਾ, ਨਾ ਥੋਥੋਂ ਮੰਗੇ। ਤੁਹਾਡੀ ਖੁਸ਼ੀ ਹੋਈ ਉਹਦੇ ਬੱਕਰੇ ਲਈ ਫੀਡ ਲੈ ਜਿਓ, ਦਾਣਾ ਲੈ ਜਿਓ, ਕੋਈ ਗੁੜ ਚਾਹ ਪਾਣੀ ਉਹਦੇ ਬੱਕਰੇ ਜੋ ਵੀ ਜਾਣੀ ਕਿ ਬੱਕਰਾ ਖਾਂਦਾ, ਫੀਡ ਵਗੈਰਾ, ਕਣਕ, ਮੱਕੀ, ਬਾਜਰਾ, ਕੁਛ ਵੀ ਲਾ ਲਓ, ਹਰਾ ਚਾਰਾ ਤੁਸੀਂ ਲਿਜਾ ਸਕਦੇ ਹੋ, ਤੁਹਾਡੀ ਖੁਸ਼ੀ ਹੈ। ਮੰਗ ਕੋਈ ਨਹੀਂ, ਮੰਗ ਨਹੀਂ ਹੈਗੀ, ਉਹ ਖੁਸ਼ੀ ਹੈ ਵੀ ਤੁਹਾਡੀ, ਜੇ ਤੁਹਾਨੂੰ ਲੱਗਦਾ। ਇੱਕ ਤਰਨਤਾਰਨ ਕੰਨੀ ਫੋਨ ਆਇਆ, ਕਹਿੰਦੇ ਵੀਰੇ ਬੱਕਰੀ ਭਰਾਉਣੀ ਹੈ, ਅਰਸ਼ਦ ਬਾਈ ਨੂੰ ਫੋਨ ਕਰੋ। ਤੇ ਮੈਂ ਕਿਹਾ ਯਾਰ ਫੋਨ ਕਰਨ ਦੀ ਲੋੜ ਹੀ ਨਹੀਂ ਬਾਈ, ਜਦੋਂ ਮਰਜ਼ੀ ਲੈ ਜਾਈਂ। ਇਹ ਹੁੰਦਾ ਮਾਣ, ਮੈਨੂੰ ਵੀ ਉਹ 'ਤੇ ਮਾਣ ਆ ਤੇ ਉਹਨੂੰ ਵੀ ਮੇਰੇ 'ਤੇ ਮਾਣ ਆ। ਜੇ ਮੈਂ ਉਹਦੇ ਲਈ ਗੱਲ ਕਹਿ ਰਿਹਾ ਤਾਂ ਮੈਨੂੰ ਵੀ ਉਹ 'ਤੇ ਮਾਣ ਆ ਵੀ ਉਹ ਨਹੀਂ ਮੰਗਦਾ ਕਦੇ ਫੀਸ, ਤੇ ਉਹਨੂੰ ਵੀ ਮੇਰੇ 'ਤੇ ਮਾਣ ਆ ਵੀ ਜੇ ਮੈਂ ਉਹਦੀ ਗੱਲ ਕਰ ਰਿਹਾ ਤਾਂ ਕਿਸੇ ਗੱਲ ਕਰਕੇ ਹੀ ਗੱਲ ਕਰ ਰਿਹਾ।
ਤੇ ਹੋਰ ਬਹੁਤ ਫੋਨ ਆਏ ਵੀਰਾਂ ਦੇ। ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਯਾਰ ਬਾਈ ਆਹ ਜਿਹੜੀ ਤੂੰ ਗੱਲਾਂ ਕਰੀਆਂ ਨਾ, ਕਹਿੰਦਾ ਸਵਾਦ ਆ ਗਿਆ ਵੀਡੀਓ ਦੇਖ ਕੇ ਤੇਰੀ। ਬਹੁਤ ਲੰਮੇ ਲੰਮੇ ਕਮੈਂਟ ਆਉਂਦੇ ਆ, ਐਂ ਨਹੀਂ ਇੱਕ ਦੋ ਲਾਈਨਾਂ 'ਚ ਵੀ ਗੁੱਡ ਵੈਰੀ ਗੁੱਡ ਜਾਂ ਗੁੱਡ ਵੈਰੀ ਗੁੱਡ, ਉਹਦਾ ਆਪਣੀ ਹਰੇਕ ਵੀਡੀਓ 'ਤੇ ਆ ਜਾਂਦੇ ਉਹੋ ਜਿਹੇ ਕਮੈਂਟ ਤਾਂ, ਬਹੁਤ ਲੰਮੇ ਲੰਮੇ ਡਿਟੇਲ 'ਚ ਕਮੈਂਟ ਆਉਂਦੇ ਆ। ਇੱਕ ਆਪਣੇ ਅਫਸਰ ਨੇ, ਵੀਡੀਓ ਹੁੰਦੇ ਆ, ਉਹਨਾਂ ਦਾ ਹੀ ਫੋਨ ਆਇਆ ਮੈਨੂੰ। ਬਹੁਤ ਮੈਂ ਧੰਨਵਾਦ ਕਰਦਾ ਉਹਨਾਂ ਦਾ ਵੀ ਉਹਨਾਂ ਨੇ ਇੰਨਾ ਪਿਆਰ ਬਖਸ਼ਿਆ ਮੈਨੂੰ ਨਿਮਾਣੇ ਜਿਹੇ ਨੂੰ, ਉਹਨਾਂ ਨੇ ਬਹੁਤ ਸੋਹਣੀਆਂ ਗੱਲਾਂ ਕੀਤੀਆਂ ਮੈਨੂੰ। ਉਹ ਵੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ, ਵੀਡੀਓ ਸਾਹਿਬ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ। ਉਹਨਾਂ ਨੇ ਮੇਰੇ ਨਾਲ ਆਪ ਗੱਲ ਕਰੀ ਹੈ, ਕਹਿੰਦਾ ਵੀਰੇ ਮੈਂ ਠੱਗੀ ਦਾ ਸ਼ਿਕਾਰ ਹੋ ਚੁੱਕਿਆ, ਹੁਣ ਮੈਂ ਦੁਬਾਰੇ ਥੋੜ੍ਹਾ ਸੋਚ ਸਮਝ ਕੇ ਚੱਲੂੰਗਾ, ਹੁਣ ਅੱਗੇ ਤੋਂ ਧਿਆਨ ਨਾਲ, ਤੁਹਾਡੀਆਂ ਗੱਲਾਂ ਮੈਨੂੰ ਬਹੁਤ ਚੰਗੀਆਂ ਲੱਗੀਆਂ, ਅੱਗੇ ਤੋਂ ਠੱਗੀ ਤੋਂ ਬਚੂਗਾ, ਧਿਆਨ ਨਾਲ ਬਚੂਗਾ। ਬਾਕੀ ਯਾਰ ਮੈਂ ਕਈ ਵਾਰੀ ਕਹਿਣਾ ਹੁੰਦਾ ਵੀ ਸਾਰੇ ਚੰਗੇ ਬੰਦੇ ਹਰੇਕ ਫੀਲਡ 'ਚ ਹੀ ਗੱਲ ਕਰਦਾ ਮੈਂ ਵੀ ਸਾਰੇ ਬੰਦੇ ਚੰਗੇ ਨਹੀਂ ਹੁੰਦੇ, ਹਰੇਕ ਮਾੜੇ ਨਹੀਂ ਹੁੰਦੇ। ਹੁਣ ਕਈ ਬੰਦੇ ਤਾਂ ਮੈਂ ਇਹੋ ਜਿਹੇ ਬੰਦੇ ਆ ਜਿਨ੍ਹਾਂ ਨੂੰ ਆਪਾਂ ਸਿਰ 'ਤੇ ਚੜ੍ਹਾ ਰੱਖਿਆ ਨਾ, ਆਪਦੀ ਆਪ ਸਿਰ 'ਤੇ ਵੀ ਉਹਨੂੰ ਸਨਮਾਨ ਕਰੀ ਜਾਂਦੇ ਆਪਾਂ ਨਾ। ਸਨਮਾਨ ਕਾਹਦੇ ਲਈ ਕਰ ਰਹੇ ਹਾਂ ਯਾਰ ਆਪਾਂ? ਮੇਲਿਆਂ 'ਤੇ, ਆਪਦੇ ਫੰਕਸ਼ਨਾਂ 'ਤੇ, ਕਿਤੇ ਹੋਰ ਕੀ ਉਹਨਾਂ ਨੇ ਸਮਾਜ ਲਈ ਕੀ ਖਾਸ ਕਰਤਾ ਜਾਂ ਆਪਣੇ ਲਈ ਕੀ ਖਾਸ ਕਰਤਾ? ਵੀ ਜਿਨ੍ਹਾਂ ਨੂੰ ਆਪਾਂ ਸਨਮਾਨ ਕਰਿਆ ਉਹੀ ਲੋਕਾਂ ਨਾਲ ਠੱਗੀਆਂ ਕਰੀ ਜਾਂਦੇ ਆ ਯਾਰ। ਕਮਾਲ ਦੀ ਗੱਲ ਤਾਂ ਇਹ ਹੋਈ ਪਈ ਹੈ, ਆਪਾਂ ਸਿਰ 'ਤੇ ਬਹਾ ਲਏ, ਲੋਕਾਂ ਨੂੰ ਗਾਲਾਂ ਕੱਢੀ ਜਾਂਦੇ ਆ ਵੀਡੀਓ ਦੇ ਵਿੱਚ, ਮੈਂ ਤੇਰਾ ਐਂ ਕਰ ਦੂੰ, ਮੈਂ ਤੇਰਾ ਉਹ ਕਰ ਦੂੰ, ਉਹਨਾਂ ਨੂੰ ਆਪਾਂ ਸਿਰ 'ਤੇ ਚੜ੍ਹਾਉਂਦੇ ਆ। ਮੈਂ ਬੇਨਤੀ ਕਰਦਾ ਆਪਦੇ ਚੈਨਲ ਵਾਲੇ ਵੀਰਾਂ ਨੂੰ ਵੀ, ਸਾਰੇ ਸਤਿਕਾਰਯੋਗ ਨੇ, ਮੇਰੇ ਭਰਾ ਨੇ, ਮੇਰੇ ਵੀਰ ਨੇ। ਇੱਕ ਵੀਰ ਦਾ ਸੱਚ ਹੋਰ ਆਇਆ, ਕਹਿੰਦਾ ਬਾਈ ਤੂੰ ਵੀ ਚੈਨਲ ਵਾਲਾ, ਚੈਨਲ ਵਾਲੇ ਹੋਰ ਵੀ ਆ, ਕਹਿੰਦਾ ਯਾਰ ਤੁਹਾਡੇ 'ਚ ਵੀ ਕਸੂਰ ਆ। ਉਹ ਬਾਈ ਨੇ ਕਿਹਾ, ਕਹਿੰਦਾ ਤੁਸੀਂ ਵੀਡੀਓ ਅਗਲੇ ਦੀ ਕਹਿੰਦਾ ਜਾਨਵਰ ਨੂੰ ਐਂ ਦਿਖਾ ਦਿੰਦੇ ਹੋ। ਮੈਂ ਕਿਹਾ ਵੀਰੇ ਅੱਜ ਤੱਕ ਮੈਂ ਜੋ ਸੱਚਾਈ ਹੈ ਸਾਹਮਣੇ ਉਹ ਦਿਖਾਈ ਆ, ਕਿਰਪਾ ਮਾਲਕ। ਹੋ ਸਕਦਾ ਇੱਕ ਅੱਧੀ ਵੀਡੀਓ ਮੈਥੋਂ ਇੱਧਰ ਉੱਧਰ, ਮੈਂ ਇਹ ਨਹੀਂ ਕਹਿੰਦਾ ਮੈਂ ਰੱਬ ਆ ਕੋਈ, ਮੈਂ ਗਲਤੀ ਨਹੀਂ ਕਰ ਸਕਦਾ, ਗਲਤੀ ਹੋ ਗਈ ਹੋਊ ਕਿਤੇ ਨਾ ਕਿਤੇ, ਇੱਧਰ ਉੱਧਰ ਵੀਡੀਓ ਪੈ ਗਈ ਹੋਊ, ਹੋ ਸਕਦਾ ਕਿਸੇ ਦੀ ਵਡਿਆਈ ਹੋ ਗਈ ਹੋਵੇ, ਕਿਸੇ ਦੇ ਚੰਗੇ ਜਾਨਵਰ ਦੇਖ ਕੇ ਵਡਿਆਈ ਹੋ ਗਈ ਹੋਵੇ। ਪਰ ਮੈਂ ਉਹ 'ਚ ਇਹ ਨਹੀਂ ਕਹਿੰਦਾ ਹੁੰਦਾ ਕਦੇ ਵੀ ਇਸੇ ਤੋਂ ਜਾਨਵਰ ਲਓ ਤੁਸੀਂ, ਜਾਂ ਇਹਦੇ ਕੋਲੇ ਆ ਕੇ ਫਸੋ, ਜਾਂ ਇਹੀ ਬਾਹਲਾ ਚੰਗਾ, ਹੋਰ ਕੋਈ ਦੁਨੀਆ 'ਤੇ ਹੈ ਹੀ ਨਹੀਂ। ਉਹ ਤੋਂ ਮੇਰਾ ਮਕਸਦ ਹੁੰਦਾ ਸਿਰਫ ਉਹਦੀ ਮਿਹਨਤ ਦਿਖਾਉਣੀ ਉਹ ਬੰਦੇ ਦੀ, ਵੀ ਉਹ ਬੰਦੇ ਨੇ ਆਹ ਮਿਹਨਤ ਕਰਕੇ ਆਹ ਚੀਜ਼ ਖੜ੍ਹੀ ਕਰੀ ਆ, ਆਹ ਐਡੇ ਐਡੇ ਜਾਨਵਰ ਜਾਂ ਐਡੇ ਐਡੇ ਬੱਕਰੀਆਂ ਖੜ੍ਹੀਆਂ ਕਰ ਲਈਆਂ ਇਹ ਬੰਦੇ ਨੇ, ਇਹਦੇ ਕੋਲ ਇੱਦਾਂ ਦੇ ਜਾਨਵਰ ਨੇ, ਇੱਦਾਂ ਤੋਂ ਸਟਾਰਟ ਕਰਿਆ ਇਹਨੇ, ਇੱਥੋਂ ਸਟਾਰਟ ਕਰਿਆ, ਇੱਥੇ ਪਹੁੰਚ ਗਿਆ, ਉਹਦਾ ਲੈਵਲ ਅਪ ਕੀ ਆ, ਉਹ ਕਿੱਥੋਂ ਸ਼ੁਰੂ ਹੋਇਆ ਜੀ, ਕਿੱਥੇ ਆਇਆ। ਮੇਰਾ ਮਕਸਦ ਉਹ ਹੁੰਦਾ। ਮੇਰਾ ਮਕਸਦ ਉਹਨਾਂ ਦਾ ਬਿਜ਼ਨਸ ਗਰੋ ਕਰਨਾ ਨਹੀਂ ਹੁੰਦਾ, ਜਾਂ ਮਤਲਬ ਇਹ ਉਹਨਾਂ ਦੀ ਵੇਚ ਖਰੀਦ ਬਾਰੇ ਮੈਂ ਇਨਫੋਰਮੇਸ਼ਨ ਨਹੀਂ ਦਿੰਦਾ। ਮੈਂ ਸਿਰਫ ਨੰਬਰ ਦਿੰਦਾ ਹੁੰਦਾ ਵੀ ਤੁਸੀਂ ਕੋਈ ਜਾਣਕਾਰੀ ਲੈਣੀ ਹੈ ਜਾਂ ਤੁਸੀਂ ਕੋਈ ਬੱਚਾ ਲੈਣਾ ਤਾਂ ਲੈ ਸਕਦੇ ਹੋ। ਹੁਣ ਇਹ ਥੋੜ੍ਹੀ ਵੀ ਜੇ ਮੇਰੀ ਵੀਡੀਓ ਦੇਖ ਲਈ ਤਾਂ ਤੁਸੀਂ 5000 ਵਾਲੇ ਬੱਚੇ ਦਾ ਵੀ 25,000 ਲਾਏ ਹੋ ਵੀ ਟਿਵਾਣੇ ਨੇ ਵੀਡੀਓ ਪਾਈ ਸੀ, ਇਹ ਤਾਂ ਜਾਨਵਰ ਚੰਗੇ ਹੋਣਗੇ। ਚੰਗੇ ਹੋਣ ਦਾ ਮਤਲਬ ਇਹ ਨਹੀਂ ਵੀ 25-30 ਹਜ਼ਾਰ ਦਾ ਬੱਚਾ ਉਹਦਾ ਜਾਂ 40,000 ਦਾ ਬੱਚਾ। ਉਹ ਤੁਹਾਡੀ ਦੇਖ, ਤੁਹਾਡੀ ਸੋਚ ਨੇ ਦੇਖਣਾ ਵੀ ਉੱਥੇ ਕਿੰਨੇ ਕੁ ਦਾ ਬੱਚਾ ਉਹ, ਵੀ ਤੁਹਾਨੂੰ ਵਾਕਈ 40,000 ਵਾਲਾ ਬੱਚਾ ਦੇ ਰਿਹਾ, ਉਹ ਚੀਜ਼ ਦੇ ਰਿਹਾ 40,000 ਵਾਲੀ, ਜਾਂ 5000 ਵਾਲੀ 40,000 'ਚ ਚੇਪੀ ਜਾਂਦਾ ਤੁਹਾਨੂੰ। ਉਹ ਤੁਸੀਂ ਦੇਖਣਾ, ਮੈਂ ਨਹੀਂ ਦੇਖਣਾ। ਮੇਰਾ ਮਕਸਦ ਸਿਰਫ ਉਹਦਾ ਦਿਖਾਉਣਾ ਹੁੰਦਾ। ਤੁਸੀਂ ਕਾਮਯਾਬ ਹੋ, ਤੁਸੀਂ ਜਦੋਂ ਮਰਜ਼ੀ ਸੱਦ ਲਿਓ, ਟਿਵਾਣੇ ਆ ਜਾ ਭਾਈ, ਵੀਡੀਓ ਪਾ ਜਾ ਸਾਡੀ, ਮੈਂ ਪਾ ਕੇ ਜਾਊਂ।
ਤੁਸੀਂ ਕਾਮਯਾਬ ਹੋ ਕੇ ਦਿਖਾਓ, ਆਪਦਾ ਗਰਾਊਂਡ ਤੋਂ ਅਸਮਾਨ 'ਤੇ ਉੱਠ ਕੇ ਦਿਖਾਓ, ਕੁਛ ਕਰਕੇ ਦਿਖਾਓ। ਮੈਂ ਤਾਂ ਸਿਰਫ ਮਕਸਦ ਹੁੰਦਾ ਉਹਨਾਂ ਦਾ ਬਿਜ਼ਨਸ ਦਿਖਾਉਣਾ, ਨਾ ਕਿ ਉਹਨਾਂ ਦਾ ਮੈਂ ਤੁਹਾਨੂੰ ਇਹ ਕਹਾਂ ਵੀ ਉਸੇ ਬੰਦੇ ਤੋਂ ਹੀ ਤੁਸੀਂ ਜਾਨਵਰ ਲਓ। ਚੰਗਾ ਮਾੜਾ ਸਾਰੇ ਕਿਤੇ ਹੁੰਦਾ ਹੈ। ਆਪਾਂ ਚੈਨਲ ਵਾਲਿਆਂ ਨੇ ਵੀ ਵਿੱਚੇ ਮੈਂ ਆਪਾਂ ਵੀ ਕਈ ਬੰਦੇ ਸਿਰ 'ਤੇ ਬਹਾ ਲੈਂਦੇ ਹਾਂ, ਹੈ ਨਾ, ਇੱਕ ਦੇ ਮਗਰ, ਇੱਕ ਦੇ ਮਗਰ, ਇੱਕ ਦੇ ਮਗਰ, ਇੱਕ ਦੇ ਮਗਰ ਹੀ ਪਏ ਰਹਿੰਦੇ ਹਾਂ, ਉਸੇ ਤੋਂ ਗਾਲਾਂ ਲਈ ਜਾਂਦੇ ਹਾਂ, ਸੌ ਕੁਛ ਸੁਣੀ ਜਾਂਦੇ ਹਾਂ। ਉਹ ਗਾਹਕਾਂ ਨੂੰ, ਕਸਟਮਰਾਂ ਨੂੰ ਗਾਲਾਂ ਦਿੰਦੇ ਰਹਿੰਦੇ ਆ ਅਤੇ ਉਹੋ ਜਿਹਿਆਂ ਨੂੰ ਆਪਾਂ ਸਿਰ 'ਤੇ ਬਹਾਈ ਜਾਂਦੇ ਹਾਂ। ਫਿਰ ਕੀ ਗੱਲਾਂ ਯਾਰ ਇਹ, ਕਿਉਂ ਸਿਰ 'ਤੇ ਬਹਾਉਂਦੇ ਆ? ਕੀ ਦਿੱਤਾ ਆਪਾਂ ਨੂੰ ਉਹਨੇ ਬਾਈ? ਕਾਹਦੇ ਪਿੱਛੇ? ਸਿਰਫ ਵਿਊਆਂ ਪਿੱਛੇ, ਚੰਦ ਡਾਲਰਾਂ ਪਿੱਛੇ, ਵੀ 5-7 ਡਾਲਰ ਇਹਦੇ ਜੇ 1000, 2000, 5000, 10,000 ਵੀਡੀਓ ਚੱਲ ਗਈ ਇਹਦੇ, ਤਾਂ ਵੀ ਇਹਦੀਆਂ ਗੱਲਾਂ ਸੁਣ ਕੇ ਇੰਟਰਸਟ ਵੀ ਬੜੀਆਂ ਗੱਲਾਂ ਸੋਹਣੀਆਂ ਕਰਦਾ, ਅਤੇ ਵਿਊਆਂ ਪਿੱਛੇ, ਚੰਦ ਪੈਸਿਆਂ ਪਿੱਛੇ, ਚੰਦ ਡਾਲਰਾਂ ਪਿੱਛੇ ਆਪਾਂ ਕੀ ਕੁਛ ਦਿਖਾਈ ਜਾਂਦੇ ਹਾਂ ਦੁਨੀਆ ਨੂੰ ਯਾਰ। ਆਪਾਂ ਆਮ ਅਤੇ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਠੱਗਾਂ ਦੇ ਵਿੱਚ ਫਸਾ ਰਹੇ ਹਾਂ ਵੀਡੀਓ ਦਿਖਾ ਕੇ। ਆਪਣਾ ਵੀ ਕਸੂਰ ਆ ਕਿਤੇ ਨਾ ਕਿਤੇ ਚੈਨਲ ਵਾਲਿਆਂ ਦਾ, ਵੀ ਆਪਾਂ ਭੋਲੇ ਭਾਲੇ ਲੋਕਾਂ ਨੂੰ ਉਹਨਾਂ ਦੇ ਜਾਲ ਵਿੱਚ ਫਸਾ ਰਹੇ ਹਾਂ ਵੀਡੀਓ ਦਿਖਾ ਕੇ, ਉਹਨਾਂ ਦੀਆਂ ਗੱਲਾਂ ਸੁਣਾ ਕੇ। ਮੈਂ ਤਾਂ ਕਹਿੰਦਾ ਮੇਰੀਆਂ ਵੀਡੀਓ ਦੇਖਿਆ ਕਰੋ, ਗੌਰ ਬੇਸ਼ੱਕ ਸੁਣਿਆ ਕਰੋ, ਮੇਰੀਆਂ ਜ਼ਿਆਦਾਤਰ ਇੰਟਰਵਿਊ ਹੋਣਗੀਆਂ। ਮੇਰਾ ਕੋਈ ਵਪਾਰਕ ਲਾਈਨ ਨਾਲ ਜਾਂ ਕਿਤੇ ਵੀ ਸੌਦੇਬਾਜ਼ੀ 'ਚ ਜਾਂ ਕਿਤੇ ਹੋਰ ਇੱਦਾਂ ਦੀ ਵੀਡੀਓ ਕੋਈ ਨਹੀਂ ਹੋਣੀ ਮੇਰੀ ਜ਼ਿਆਦਾਤਰ। ਕੀ ਕਹਿਣਾ ਪੁਰਾਣੀ ਇੱਕ ਅੱਧੀ ਪਈ ਹੋਵੇ, ਸੌਦੇ ਸੂਦੇ ਨਹੀਂ ਹੋਣਗੀਆਂ ਨਹੀਂ। ਮੇਰਾ ਜ਼ਿਆਦਾ ਕੰਮ ਹੁੰਦਾ ਸਿਰਫ ਅਗਲੇ ਨੂੰ ਪ੍ਰਮੋਟ ਕਰਨਾ ਜਾਂ ਅਗਲੇ ਦੀ ਜ਼ਿੰਦਗੀ ਦਿਖਾਉਣੀ ਵੀ ਇਹਨਾਂ ਨੇ ਕਿੱਥੋਂ ਸ਼ੁਰੂ ਹੋਇਆ ਅਤੇ ਕਿੱਥੇ। ਮੇਰੀਆਂ ਸਿਰਫ ਫਾਰਮਾਂ 'ਤੇ ਵੀਡੀਓ ਹੋਣਗੇ ਜ਼ਿਆਦਾਤਰ, ਜੇ ਤੁਸੀਂ ਦੇਖੀਆਂ ਹੋਣਗੀਆਂ। ਮੈਂ ਨਹੀਂ ਕਹਿੰਦਾ ਮੈਂ ਬਾਹਲਾ ਚੰਗਾ, ਤੁਸੀਂ ਸਾਰੇ ਮਾੜੇ ਹੋ। ਮੈਂ ਤਾਂ ਕਹਿਣਾ ਮੈਂ ਤਾਂ ਸਭ ਤੋਂ ਗਿਰਿਆ ਹੋਇਆ ਬਾਈ, ਮੈਥੋਂ ਤਾਂ ਸਾਰੇ ਚੰਗੇ ਆ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਵੀ ਸਾਰੇ ਨਹੀਂ ਬੁਰੇ, ਮੈਂ ਚੰਗਾ ਨਹੀਂ, ਸਾਰੇ ਬੁਰੇ ਨੇ। ਮੈਂ ਤਾਂ ਚੰਗਾ ਹੈ ਹੀ ਨਹੀਂ ਬਾਈ। ਮੈਂ ਤਾਂ ਪਹਿਲਾਂ ਆਪਦੇ 'ਤੇ ਲਾ ਕੇ ਚੱਲਦਾ, ਮੈਂ ਨਹੀਂ ਚੰਗਾ ਹੈਗਾ, ਮੈਂ ਤਾਂ ਸਭ ਤੋਂ ਮਾੜਾ। ਮੇਰੇ 'ਤੇ ਵਿਸ਼ਵਾਸ ਨਾ ਕਰਿਓ, ਮੇਰੀਆਂ ਗੱਲਾਂ ਵੀ ਤੇ ਬਾਹਲਾ ਚੰਗੀਆਂ ਲੱਗਦੀਆਂ, ਤੁਸੀਂ ਮੇਰੇ 'ਤੇ ਵਿਸ਼ਵਾਸ ਨਾ ਕਰਿਓ, ਕਿਤੇ ਮੈਨੂੰ ਫੋਨ ਲਾ ਕੇ ਆਖੋ ਵੀ ਟਵਾਣੇ ਹੁਣ ਤਾਂ ਤੂੰ ਹੀ ਬੱਕਰੀਆਂ ਦਵਾ, ਤੇਰੇ 'ਤੇ ਵਿਸ਼ਵਾਸ ਆ। ਨਾ, ਕਦੇ ਨਾ ਕਰਿਓ ਬਾਈ। ਆਪਦੀਆਂ ਅੱਖ, ਦਿਮਾਗ ਦੀਆਂ ਅੱਖਾਂ ਖੋਲ੍ਹ ਕੇ, ਆਹ ਅੱਖਾਂ ਨਹੀਂ, ਇਹਦੀਆਂ ਦਿਮਾਗ ਦੀਆਂ ਅੱਖਾਂ ਖੋਲ੍ਹ ਕੇ ਚੱਲਿਓ। ਅਤੇ ਬੱਕਰੀ ਕ੍ਰੋਸ ਕਰਾਉਣੀ ਹੁੰਦੀ ਆ, ਕਰਵਾ ਲਿਆ ਕਰੋ, ਕਰਵਾਇਆ ਕਰੋ ਜਾਇਜ਼। ਮੈਂ ਇਹ ਨਹੀਂ ਕਹਿੰਦਾ ਫੀਸ ਨਾ ਲਓ ਜਾਂ ਜਿਹੜੇ ਫਾਰਮਰ ਫੀਸ ਨਾ ਲਓ, ਲਓ, ਤੁਹਾਡੇ ਕੰਮ ਹੈ, ਤੁਹਾਡਾ ਬਿਜ਼ਨਸ ਹੈ। ਅਤੇ ਮੈਂ ਇਹ ਵੀ ਨਹੀਂ ਕਹਿੰਦਾ ਵੀ ਤੁਸੀਂ ਹੁਣ ਫੀਸਾਂ ਦੇ ਕੇ ਨਹੀਂ ਆਉਣੀਆਂ ਕਿਸੇ ਨੇ। ਫੀਸਾਂ ਦਿਓ ਬਾਈ, ਜਾਇਜ਼ ਦਿਓ, ਅਗਲੇ ਦਾ ਖਰਚਾ ਪਾਣੀ ਮੋੜੋ। ਜਿਹੜੇ ਫੀਸ ਲੈਂਦੇ ਨਾ 2000, 1000, 1500, ਕੋਈ 2500, ਕਿੰਨੀ ਥੋੜ੍ਹੀ ਘਣੀ ਜਿਹੜੇ ਲੈਂਦੇ ਆ, ਵੀ ਆਪਦਾ ਖਰਚਾ ਪਾਣੀ ਉਹਨਾਂ ਦਾ ਮੁੜਦਾ ਰਹੇ, ਮੋੜੋ ਬਾਈ, ਦਿਓ ਉਨੀ ਕੁ ਤਾਂ। ਅਗਲੇ ਦਾ ਵੀ ਖਰਚਾ ਹੁੰਦਾ, ਅਗਲੇ ਨੇ ਜਾਨਵਰ ਬੱਚੇ ਤੋਂ ਲੈ ਕੇ ਉਹ ਵੱਡੇ ਤੱਕ ਪਾਲਿਆ ਅਤੇ ਕਿੰਨਾ ਖਰਚਾ ਕਰਿਆ। ਆਪਾਂ ਉਹ ਵੀ ਨਹੀਂ, ਇਹ ਨਹੀਂ ਕਹਿੰਦਾ ਮੈਂ ਉਹਨਾਂ ਨੂੰ ਹੁਣ ਵੀ ਫੀਸਾਂ ਲੈਣੋਂ ਹਟ ਜਾਓ ਤੁਸੀਂ, ਜਾਂ ਤੁਸੀਂ ਫੀਸਾਂ, ਨਵੇਂ ਬੰਦੇ ਫੀਸਾਂ ਦੇ ਕੇ ਹੀ ਨਾ ਆਓ, ਜਮਾਂ ਬੰਦ ਹੀ ਕਰ ਦਿਓ।
ਬਹੁਤ ਕੁਛ ਪਿਆ ਹੈ, ਬਹੁਤ ਠੱਗੀਆਂ ਹੋ ਰਹੀਆਂ। ਠੱਗੀਆਂ ਦਾ ਹਜੇ ਤਾਂ ਲੇਬਲ ਸ਼ੁਰੂ ਹੋਇਆ ਬਾਈ, ਵੀ ਬੱਕਰੀ ਪਾਲਣ 'ਚ ਕਿੱਦਾਂ ਦੀਆਂ ਠੱਗੀਆਂ ਹੋ ਰਹੀਆਂ, ਹਜੇ ਤਾਂ ਸ਼ੁਰੂ ਹੋਇਆ ਹੈ, ਹਜੇ ਤਾਂ ਅੱਗੇ ਹੋਰ ਦੱਸਾਂ। ਜਦੋਂ ਆਪਦੇ ਜੈਲਸ ਕਰਨ ਲੱਗ ਜਾਣ ਤੁਹਾਡੇ ਤੋਂ, ਉਦੋਂ ਸਮਝੋ ਤੁਹਾਡੀ ਤਰੱਕੀ ਹੈ। ਮੈਨੂੰ ਹੁਣ ਪਤਾ ਹੈ, ਮੈਂ ਇਹੋ ਜਿਹੀ ਅੱਗ ਸ਼ੁਰੂ ਕਰਤੀ ਹੈ ਜਿਹੜੀ ਹੁਣ ਭਾਂਬੜ ਬਣੂਗੀ ਇੱਕ ਦਿਨ। ਇਹੋ ਜਿਹੀ ਅੱਗ ਸ਼ੁਰੂ ਕਰ ਦਿੱਤੀ ਹੈ ਮੈਂ ਜਿਹੜੀ ਇੱਕ ਦਿਨ ਭਾਂਬੜ ਬਣੂਗੀ, ਉੱਠੂਗੀ। ਆਪਦੇ ਜੈਲਸ ਕਰਨੀ ਸ਼ੁਰੂ ਕਰਤੀ ਆਪਦਿਆਂ ਨੇ, ਚਾਹੇ ਉਹ ਕਿਸੇ ਤਰ੍ਹਾਂ ਦੀ ਵੀ ਲਾ ਲਓ, ਉਹ ਮਜ਼ਾਕ 'ਚ ਕਰਦੇ ਆ ਜਾਂ ਕਿਵੇਂ ਕਰਦੇ ਆ, ਪਰ ਆਪਦਿਆਂ ਨੇ ਅੰਦਰ ਅੱਗ ਮੱਚੀ ਆ ਹੁਣ, ਅਤੇ ਮੱਚਦੀ ਵੀ ਰਹੇ। ਮੈਂ ਤਾਂ ਕਹਿਣਾ ਸਾਰਿਆਂ ਦੇ ਸੀਨਿਆਂ 'ਚ ਉੱਠਣ ਬਵਾਲ। ਅਤੇ ਹੁਣ ਕਿੱਤੇ ਨੂੰ ਇਹ ਇੱਕ ਦਿਨ ਕਿਹਾ ਜਾਂਦਾ ਸੀ ਨਾ, ਬੱਕਰੀ ਨੂੰ ਗਰੀਬ ਦੀ ਗਾਂ ਕਿਹਾ ਜਾਂਦਾ ਸੀਗਾ, ਪਰ ਅੱਜ ਇਹ ਗਾਂ ਤੋਂ ਮੱਝਾਂ ਤੋਂ ਵੀ ਟਪਾਤੀ ਇਹ। ਉਹ 2-2 ਲੱਖ ਦੀ ਬੱਕਰੀ, 2.5-2.5 ਲੱਖ ਦੀ ਬੱਕਰੀ, 2 ਲੱਖ ਦੀ ਤਾਂ 1.5 ਲੱਖ ਦੇ ਸਿਰੇ ਦੀ ਮੱਝ ਆ ਜਾਂਦੀ ਹੈ ਬਾਈ, ਜਿਹੜੀ 16-17 ਕਿੱਲੋ ਦੁੱਧ ਦਿੰਦੀ ਹੈ, 18 ਕਿੱਲੋ ਦੁੱਧ ਦਿੰਦੀ ਹੈ। ਉਹ ਖਾਲੀ ਬੱਕਰੀਆਂ ਬਸ ਇਕੱਲਾ ਕੱਦ ਹੈ, ਇਹ 40 ਇੰਚ ਦੀ ਹੈ, 42 ਇੰਚ ਦੀ ਹੈ ਬਈ, 1.5 ਲੱਖ ਦੀ ਹੈ, 2 ਲੱਖ ਦੀ ਹੈ, ਗੱਲ ਹੈ ਕੋਈ? ਉਹੋ ਜਿਹੇ ਆਪਣੇ ਵਰਗੇ ਦਿਖਾਉਣ ਵਾਲੇ ਆ ਵੀ ਆਹ ਲੈ ਲਓ 2 ਲੱਖ ਦੀ, 2.5 ਲੱਖ ਦੀ ਬੱਕਰੀ, 3 ਲੱਖ ਦਾ ਬੱਕਰਾ, 5 ਲੱਖ ਦਾ ਬੱਕਰਾ। ਚੰਗੇ ਚੰਗੇ ਝੋਟੇ, ਨਾਮੀ ਝੋਟੇ, ਜਿਹੜੇ ਚੈਂਪੀਅਨ ਬਣੇ ਹੋਏ ਝੋਟੇ, 500 ਹਜ਼ਾਰ ਫੀਸ ਆ ਬਈ ਉਹਨਾਂ ਦੀ, ਕੋਈ 500 ਕੋਈ ਹਜ਼ਾਰ ਹੈ, ਜਾਨਵਰ ਤਾਂ ਉਹ ਵੀ ਹੈ ਯਾਰ। ਫਿਰ ਆਖਣਗੇ ਬਈ ਇਹ ਵਿਕਦੀ ਹੈ, ਹਰੇਕ ਪਰਪਜ਼ ਨਾਲ ਵਿਕਦੀ ਹੈ, ਇਹ ਤਾਂ ਮਹਿੰਗੀ ਹੈ। ਨਹੀਂ, ਪਰਪਜ਼ ਨਾਲ ਹੋਣਾ ਮਹਿੰਗਾ ਨਹੀਂ ਹੁੰਦਾ, ਹਰੇਕ ਚੀਜ਼ ਦੇ ਪਰਪਜ਼ ਹੁੰਦਾ ਬਾਈ, ਆਪਦੇ ਥਾਂ ਹਰੇਕ ਚੀਜ਼ ਸਹਿਜ ਹੈ। ਮੱਝ ਦਾ ਦੁੱਧ ਨਹੀਂ ਵਿਕਦਾ? ਮੱਝ ਦੇ ਬੱਚੇ ਨਹੀਂ ਵਿਕਦੇ? ਮੱਝ ਦੇ ਬੱਚੇ ਕਦੇ ਸੜਕ, ਬੱਕਰੀ ਨੂੰ ਕਹਿੰਦੇ ਆ ਸੜਕਾਂ 'ਤੇ ਫਿਰਦੀ ਦੇਖੀ ਆ ਕਦੇ? ਕੱਟੇ ਸੜਕਾਂ 'ਤੇ ਫਿਰਦੇ ਦੇਖਿਆ ਤੁਸੀਂ ਕਦੇ? ਕੱਟੇ ਨਹੀਂ ਵਿਕਦੇ? ਕੱਟੀਆਂ ਨਹੀਂ ਵਿਕਦੀਆਂ? ਮੱਝ ਨਹੀਂ ਵਿਕਦੀ? ਮੱਝ ਦਾ ਦੁੱਧ ਨਹੀਂ ਵਿਕਦਾ? ਉਹ ਨਹੀਂ ਵਿਕਦੇ? ਇਕੱਲੇ ਬੱਕਰੀਆਂ ਬੱਕਰੀਆਂ ਵਿਕਦੀਆਂ ਜਾਂ ਬੱਕਰੇ ਵਿਕਦੇ ਆ? ਕਹਿ ਦਿੰਦੇ ਹੋ ਕਿ ਸੜਕਾਂ 'ਤੇ ਫਿਰਦੇ, ਮੱਝਾਂ ਕਿਹੜਾ ਸੜਕਾਂ 'ਤੇ ਫਿਰਦੀਆਂ ਫਿਰ? ਫਿਰ ਜੇ ਹਿਸਾਬ ਨਾਲ ਜੇ ਬੱਕਰੀ 2 ਲੱਖ ਦੀ ਹੈ, ਮੱਝ ਤਾਂ ਫਿਰ 15-20 ਲੱਖ ਦੀ ਹੋਣੀ ਚਾਹੀਦੀ ਹੈ ਉਸ ਹਿਸਾਬ ਨਾਲ। ਮੱਝਾਂ ਵਾਲੇ ਕਿਉਂ ਪਿੱਛੇ ਆ ਬਾਈ ਫਿਰ? ਮੱਝਾਂ ਵੀ ਚੈਂਪੀਅਨ ਨੇ, ਝੋਟੇ ਵੀ ਚੈਂਪੀਅਨ ਨੇ। ਝੋਟਾ ਤਾਂ ਫਿਰ ਕਰੋੜ ਕਰੋੜ ਦਾ, 2-2 ਕਰੋੜ ਦਾ ਹੋਣਾ ਚਾਹੀਦਾ, 5-7 ਲੱਖ ਦਾ ਤਾਂ ਹੋਣਾ ਹੀ ਨਹੀਂ ਚਾਹੀਦਾ। ਉਹਦੀ ਫੀਸ ਤਾਂ ਫਿਰ 40-50 ਹਜ਼ਾਰ ਹੋਣੀ ਚਾਹੀਦੀ ਹੈ ਝੋਟੇ ਦੀ ਤਾਂ, 1000-500 ਨਹੀਂ ਹੋਣੀ ਚਾਹੀਦੀ। ਬਾਈ ਆਪਾਂ ਥੋੜ੍ਹੀ ਜਿਹੀ ਗਰੀਬ ਦੀ ਗਾਂ ਨੂੰ ਇਹ ਥੋੜ੍ਹੀ ਅਮੀਰ ਦੀ ਘੋੜੀ ਬਣਾਈ ਜਾਂਦੇ ਹਾਂ ਹੁਣ। ਇਹ ਗਰੀਬ ਦੀ ਗਾਂ ਰਹੀ ਨਹੀਂ ਹੁਣ, ਗਰੀਬਾਂ ਨੂੰ ਤਾਂ ਮਾਂਜਤਾ ਤੁਸੀਂ ਲੱਖਾਂ 'ਚ ਭਜਾ ਕੇ ਇਹਨੂੰ, ਪਰ ਲੱਖਾਂ ਦੀ ਹੈ ਨਹੀਂ, ਭਜਾਈ ਹੈ ਸਿਰਫ। ਇਹ ਭਜਾਇਆ ਝੂਠੇ ਸੌਦਿਆਂ ਨੇ, ਝੂਠੇ ਗੱਲਾਂ ਨੇ। 5, 10, 25, 30 ਹਜ਼ਾਰ ਦੀ ਬੱਕਰੀ ਨੂੰ ਦਿਖਾ ਕੇ 60,000 ਦੀ ਦਿਖਾਉਣਾ, ਉਹਨੂੰ 70,000 ਦੀ ਦਿਖਾਉਣਾ, ਨਾ ਸਮਝਣ ਨੇ ਸਮਝ ਲੈਣਾ ਵੀ ਹਾਂ ਯਾਰ ਵਾਕਈ ਇਹ ਜੇ ਚੈਨਲ 'ਤੇ ਵੀਡੀਓ ਆਈ ਜਾਂਦੀ ਤਾਂ ਵਾਕਈ ਇੰਨੇ ਦੀ ਹੋਊਗੀ ਯਾਰ, ਵਾਕਈ ਸੱਚੀ ਗੱਲ ਹੈ। ਆਪਾਂ ਵੀ ਉਨੇ ਹੀ ਭਾਗੀਦਾਰ ਹਾਂ ਝੂਠ ਫੈਲਾਉਣ 'ਚ, ਆਪਾਂ ਵੀ ਉਨੇ ਹੀ ਭਾਗੀਦਾਰ ਹਾਂ। ਜਿੰਨਾ ਝੂਠ ਬੋਲਣ ਵਾਲਾ ਭਾਗੀਦਾਰ ਆ ਨਾ ਇਸ ਧੋਖਿਆਂ ਵਿੱਚ, ਧੋਖਾਧੜੀਆਂ ਵਿੱਚ, ਉਨੇ ਆਪਾਂ ਵੀ ਭਾਗੀਦਾਰ ਹਾਂ। ਆਪਾਂ ਵੀ ਧੋਖਿਆਂ ਵਿੱਚ ਉਨੇ ਹੀ ਭਾਗੀਦਾਰ ਹਾਂ। ਕਿੱਥੇ ਮਾਫੀ ਲਓਗੇ, ਕਿੱਥੇ ਮਾਫੀ ਮਿਲੂਗੀ ਆਪਾਂ ਨੂੰ?
ਜਿਹੜਾ ਗਰੀਬਾਂ ਦਾ ਹੱਕਾਂ ਦਾ ਹੱਕ ਖਾਈ ਜਾਂਦੇ ਆਪਾਂ, ਪਤਾ ਨਹੀਂ ਕੋਈ ਗਰੀਬ ਯਾਰ ਕਿਵੇਂ ਪੈਸੇ ਜੋੜ ਕੇ ਬੱਕਰੀ ਲੈਂਦਾ। ਉਹਨੂੰ ਲੱਗਦਾ ਮੇਰਾ ਘਰ ਦਾ ਖਰਚਾ ਚੱਲਣ ਲੱਗ ਜੂ ਬੱਕਰੀ ਨਾਲ, ਯਾਰ ਇੱਕ ਨਾ ਮੈਂ ਦੋ ਲੈ ਲਾਂ ਜਾਂ ਮੇਰਾ ਘਰ ਦਾ ਖਰਚਾ ਚੱਲਣ ਲੱਗ ਜੂ। ਕਿਵੇਂ ਕਿਵੇਂ ਲੈਂਦਾ ਹੋਊ ਕੀ ਪਤਾ ਉਹ। ਆਪੇ ਵੀ ਉਨੇ ਹੀ ਭਾਗੀਦਾਰ ਆ ਉਹਦੇ ਵਿੱਚ, ਸਾਰੇ ਉਨੇ ਭਾਗੀਦਾਰ ਆ। ਬਹੁਤ ਸੋਹਣੇ ਕਮੈਂਟ ਆਉਂਦੇ ਆ। ਇੱਕ ਦਿਨ ਆਪਾਂ ਗੱਲ ਸਪੈਸ਼ਲ ਕਰਾਂਗੇ ਬੱਕਰੇ ਦੇ, ਬੱਕਰਾ ਕਿਹੋ ਜਿਹਾ। ਕਈ ਵੀਰ ਕਹਿੰਦੇ ਵੀ ਟੈਸਟੀਕਲ ਇੱਦਾਂ ਇੱਦਾਂ ਇੱਦਾਂ, ਕੱਦ 50 60, 50 ਇੰਚ, 40 ਇੰਚ, ਆਪਣਾ 47 ਇੰਚ, 48 ਇੰਚ, 50 ਇੰਚ ਕੱਦ ਹੋਣਾ ਚਾਹੀਦਾ ਬੱਕਰੇ ਦਾ, ਫੇਰ ਹੈ ਜੀ ਬੱਕਰੀ 42 ਇੰਚ, 43 ਇੰਚ, 45 ਇੰਚ। ਦੁੱਧ ਦੇਖੋ, ਕੱਦਾਂ 'ਤੇ ਨਾ ਜਾਓ। ਜਾਨਵਰ ਥੱਲੇ ਦੁੱਧ ਹੈਗਾ ਤੁਹਾਡੀ ਬੱਕਰੀ ਥੱਲੇ 4-5 ਲੀਟਰ? 5 ਤਾਂ ਚੱਲ ਹੁੰਦਾ ਨਹੀਂ ਨੋਰਮਲ, ਕਿਸੇ ਹਰੇਕ ਦਾ ਨਹੀਂ ਹੁੰਦਾ। 3.5, 4, 3.5, ਚੰਗੀ ਬੱਕਰੀ ਥੱਲੇ 3.5, 4 ਲੀਟਰ ਵਧੀਆ ਦੁੱਧ ਹੁੰਦਾ, ਵਧੀਆ ਮੰਨਿਆ ਜਾਂਦਾ ਉਹਨੂੰ, ਵਧੀਆ ਦੁੱਧ ਹੁੰਦਾ, ਵਧੀਆ ਬੱਚੇ ਪਾਲਦੀ ਹੈ ਐਡੇ ਦੁੱਧ ਵਾਲੀ ਬੱਕਰੀ। ਵੀ ਇੰਨਾ ਕੁ ਦੁੱਧ ਹੈਗਾ ਤੁਹਾਡੀ ਬੱਕਰੀ ਥੱਲੇ? ਜੇ ਤੁਹਾਡੇ ਬੱਕਰੇ ਦੇ ਬੱਚੇ ਆਉਂਦੇ ਹੋਏ ਇੰਨੇ ਦੁੱਧ ਵਾਲੇ ਆਉਂਦੇ ਆ, ਜਿਹਤੋਂ ਤੁਸੀਂ ਬੱਕਰੀ ਕ੍ਰੋਸ ਕਰਾਉਣੀ ਆ ਜਾਂ ਜਿਹਦੇ ਬੱਕਰੇ ਦਾ ਤੁਸੀਂ ਬੱਚਾ ਲੈਣਾ, ਉਹਦੀਆਂ ਸਾਰੀਆਂ ਪੱਠਾਂ ਇੰਨੇ ਦੁੱਧ ਵਾਲੀਆਂ ਆਉਂਦੀਆਂ ਨੇ, ਵਾਕਈ ਆਉਂਦੀਆਂ? ਕੱਦਾਂ ਮਗਰ ਨਾ ਪਾਓ ਜੀ ਵੀ ਉਹਦੇ ਘਰੇ 50 ਇੰਚ ਦਾ ਬੱਕਰਾ ਖੜ੍ਹਾ ਤਾਂ ਉਹਦੇ ਘਰੇ 48 ਇੰਚ ਦਾ ਬੱਕਰਾ ਖੜ੍ਹਾ ਤਾਂ ਮੈਂ ਉਸੇ ਦੇ ਬੱਚੇ ਲੈਣੇ ਆ, ਮੇਰੇ ਵੀ ਘਰੇ ਐਡਾ ਬੱਕਰਾ ਖੜ੍ਹਾ ਹੋਵੇ, ਇੱਦਾਂ ਨਾ ਚੱਲੋ। ਸੋਚ ਸਮਝ ਨਾਲ ਚੱਲੋ, ਸਮਝਦਾਰੀ ਨਾਲ ਚੱਲੋ, ਅੱਖਾਂ ਖੋਲ੍ਹ ਕੇ ਚੱਲੋ, ਆਪ ਸੌਦੇ ਕਰਨੇ ਸਿੱਖੋ, ਆਪ ਭੰਨ ਤੋੜੀ ਕਰਨੀ ਸਿੱਖੋ। ਸਾਰਾ ਕੁਛ ਹੋ ਜਾਂਦਾ ਹੁੰਦਾ, ਸਾਰਾ ਕੁਛ ਸੰਭਵ ਹੈ। ਇਹ ਨਹੀਂ ਹੈਗਾ ਵੀ ਤੁਸੀਂ ਸੌਦਾ ਕਰ ਨਹੀਂ ਸਕਦੇ, ਤੁਸੀਂ ਬੱਕਰੀ ਲੈ ਨਹੀਂ ਸਕਦੇ, ਤੁਸੀਂ ਮੇਮਣਾ ਵੇਚ ਨਹੀਂ ਸਕਦੇ। ਸਾਰਾ ਕੁਛ ਹੋ ਜਾਂਦਾ। ਉਹ ਵੀ ਤਾਂ ਬੰਦੇ ਹੀ ਆ ਜਿਹੜੇ ਤੁਹਾਨੂੰ ਦਵਾਉਂਦੇ ਆ ਵਿੱਚ ਸੌਦੇਬਾਜ਼ੀ ਦੇ ਪੈ ਕੇ ਤੁਹਾਨੂੰ ਬੱਕਰੀਆਂ ਜਾਂ ਬੱਚੇ ਦਵਾਉਂਦੇ, ਉਹ ਵੀ ਤਾਂ ਬੰਦੇ ਹੀ ਆ, ਤੁਸੀਂ ਵੀ ਬੰਦੇ ਹੋ। ਆਪ ਖਰੀਦਣੀ ਸਿੱਖੋ, ਆਪ ਨਸਲ ਦੀ ਪਰਖ ਕਰਨੀ ਸਿੱਖੋ। ਜਿਹੜੇ ਸਿੱਖੇ ਬੈਠੇ ਨਸਲਾਂ ਦੀਆਂ ਪਰਖਾਂ, ਉਹ ਕਿਹੜਾ ਪੇੜ 'ਚੋਂ ਸਿੱਖ ਕੇ ਆਏ ਆ? ਉਹਨਾਂ ਨੇ ਵੀ ਤਾਂ ਘੁੰਮ ਫਿਰ ਕੇ ਦੁਨੀਆਂਦਾਰੀਆਂ 'ਚ ਸਿੱਖੀਆਂ ਗੱਲਾਂ। ਤੁਸੀਂ ਵੀ ਦੁਨੀਆਂਦਾਰੀ ਦੇ ਵਿੱਚ ਘੁੰਮ ਫਿਰ ਕੇ ਸਿੱਖ ਸਕਦੇ ਹੋ। ਮੇਰੇ ਮਗਰ ਨਹੀਂ ਲੱਗਣਾ ਕਿਸੇ ਨੇ ਵੀ, ਕਿਸੇ ਹੋਰ ਦੇ ਮਗਰ ਨਹੀਂ ਲੱਗਣਾ। ਆਪਦੇ ਦਿਮਾਗ ਨਾਲ ਸੋਚਣਾ, ਆਪਦੀ ਸਮਝ ਨਾਲ ਸੋਚਣਾ ਵੀ ਵਾਕਈ ਜਿੰਨੇ ਦਾ ਜਾਨਵਰ ਇਹ ਮੰਗ ਰਿਹਾ ਹੈਗਾ, ਉਸ ਕਸਵੱਟੀ 'ਤੇ ਪੂਰਾ ਉਤਰਦਾ ਜਾਨਵਰ। ਜੇ ਉਹ 50,000 ਮੰਗ ਰਿਹਾ ਤਾਂ ਉਹ 50,000 ਦਾ ਹੈਗਾ ਜਾਨਵਰ। ਜੇ ਉਹ 60,000 ਮੰਗ ਰਿਹਾ, ਉਹ 60,000 ਦਾ ਹੈਗਾ ਜਾਨਵਰ। ਜੇ ਉਹ ਬੱਚੇ ਦਾ 20,000 ਮੰਗ ਰਿਹਾ ਤਾਂ 20,000 ਦਾ ਬੱਚਾ ਹੈਗਾ ਉਹ। ਕਦੇ ਪਰਖ ਕੇ ਦੇਖਿਓ, ਪਰਖ ਦੀ ਨਿਗਾਹ ਨਾਲ ਦੇਖਿਓ। ਸ਼ੱਕ ਕਰਨਾ ਸਿੱਖੋ, ਹਰੇਕ 'ਤੇ ਵਿਸ਼ਵਾਸ ਕਰਨਾ ਸਿੱਖੋ, ਸ਼ੱਕ ਕਰਨਾ ਸਿੱਖੋ ਜੇ ਕਾਮਯਾਬ ਹੋਣਾ ਤਾਂ। ਇਹ ਨਹੀਂ ਕਹਿੰਦਾ ਵੀ ਹੁਣ ਕਿਸੇ ਨੂੰ, ਸਾਰਿਆਂ ਨੂੰ ਸ਼ੱਕ ਦੀ ਨਿਗਾਹ ਨਹੀਂ ਦੇਖਣ ਲੱਗ ਜਾਓ ਤੁਸੀਂ। ਸ਼ੱਕ ਦਾ ਮਤਲਬ ਇਹ ਹੈ ਵੀ ਤੁਸੀਂ ਪਾਰਖੂ ਨਿਗਾਹ ਨਾਲ ਦੇਖਣੀ ਸਿੱਖੋ ਵੀ ਹਾਂ ਯਾਰ, ਵੀ ਕਿਤੇ ਮੇਰੇ ਨਾਲ ਧੋਖਾ ਤਾਂ ਨਹੀਂ ਕਰ ਰਿਹਾ ਬੰਦਾ, ਕਿਤੇ ਮੈਨੂੰ ਇਹ ਮਾੜੀ ਚੀਜ਼ ਤਾਂ ਨਹੀਂ ਚੇਪ ਰਿਹਾ, ਕਿਤੇ ਮੈਂ ਇਹਦੇ 'ਤੇ ਜ਼ਿਆਦਾ ਵਿਸ਼ਵਾਸ ਤਾਂ ਨਹੀਂ ਕਰੀ ਬੈਠਾ, ਕਿਤੇ ਮੇਰੇ ਵਿਸ਼ਵਾਸ ਦਾ ਫਾਇਦਾ ਤਾਂ ਨਹੀਂ ਚੱਕ ਰਿਹਾ।
ਮੈਂ ਪਰਖ ਕੇ ਦੇਖਾਂ। ਆਪ ਨੂੰ ਹੌਲੀ ਹੌਲੀ ਸਮਝ ਆ ਜਾਊਗੀ। ਇੱਕ ਦੋ ਵੀਰਾਂ ਨੂੰ ਆਪਦੇ ਆਸੇ-ਪਾਸਿਆਂ ਨੂੰ, ਜਿਹੜੇ ਪਹਿਲਾਂ ਤੋਂ ਤੁਹਾਡੇ ਤੋਂ ਕੰਮ ਕਰਦੇ, ਉਹਨਾਂ ਨੂੰ ਦਿਖਾ ਲਿਆ ਕਰੋ ਥੋੜ੍ਹਾ ਬਹੁਤ, ਉਹਨਾਂ ਵਿੱਚੋਂ ਤੁਸੀਂ ਸਿੱਖਣ ਲੱਗ ਜਾਓਗੇ। ਉਹਨਾਂ 'ਤੇ ਫਿਰ ਗੌਰ ਕਰੋ ਵੀ ਇਹਨੇ ਵੀਰ ਨੇ ਕੀ ਗੱਲ ਦੱਸੀ ਹੈ, ਕੀ ਕਮੀ ਦੱਸੀ ਹੈ, ਕੀ ਗੱਲ ਹੈ, ਕਿਉਂ ਹੈ ਇੱਦਾਂ। ਸਾਰਾ ਕੁਛ ਆਪ ਪਰਖਣ ਲੱਗ ਜਾਓਗੇ, ਹੌਲੀ ਹੌਲੀ ਸਿੱਖ ਜਾਓਗੇ। ਲੰਮਾ ਸਮਾਂ ਚੱਲਣਾ ਸਿੱਖੋ, ਸ਼ਾਰਟਕੱਟ ਛੱਡ ਦਿਓ। ਸ਼ਾਰਟਕੱਟ ਕਾਮਯਾਬੀ ਦਾ ਰਾਹ ਨਹੀਂ ਹੈਗਾ, ਲੰਮਾ ਚੱਲਣਾ ਸਿੱਖੋ, ਲੰਮਾ ਚੱਲਣਾ ਹੀ ਕਾਮਯਾਬੀ ਦਾ ਰਾਹ। ਬਹੁਤ ਠੱਗੀ ਵਾਲੇ ਮੈਨੂੰ ਫੋਨ ਆਉਂਦੇ ਆ, ਜਿਹੜੇ ਠੱਗੀਆਂ ਦੇ ਮਾਰੇ ਆ। ਕਮੈਂਟ ਤਾਂ ਇੰਨੇ ਜ਼ਿਆਦਾ ਆਏ ਆ ਵੀਰਾਂ ਦੇ, ਕਹਿੰਦੇ ਬਾਈ ਸਵਾਦ ਲਿਆ ਤਾ, ਬਹੁਤ ਠੱਗੀਆਂ ਵੱਜੀਆਂ ਸਾਡੇ ਨਾਲ। ਬਹੁਤ ਠੱਗੀਆਂ ਵਾਲੇ ਵੀਰਾਂ ਦੇ ਫੋਨ ਆਉਂਦੇ ਆ ਮੈਨੂੰ ਬਹੁਤ ਜ਼ਿਆਦਾ। ਵਾਪਸ ਵੀ ਨਹੀਂ ਲੈਂਦੇ, ਇਹੋ ਜਿਹੇ ਫੋਨ ਆਇਆ ਮੈਨੂੰ, ਮੁੜ ਕੇ ਵਾਪਸ ਵੀ ਨਹੀਂ ਲੈਂਦੇ, ਗੱਲ ਹੀ ਨਹੀਂ ਸੁਣਦੇ ਅਗਲੇ ਦੀ। ਬੱਕਰੇ ਚੇਪ ਦਿੰਦੇ ਆ, ਬੱਚੇ ਚੇਪ ਦਿੰਦੇ, ਮੁੜ ਕੇ ਅਗਲੇ ਗੱਲ ਵੀ ਨਹੀਂ ਸੁਣਦੇ ਵੀ ਬਾਈ ਕਿਵੇਂ ਆ, ਵਿਕ ਜਾਣਗੇ ਜਾਂ ਵਿਕਦੇ ਨਹੀਂ, ਜਾਂ ਕਿਵੇਂ ਆ, ਹੁਣ ਇਹ ਵਿਕਣਗੇ ਦੁਬਾਰੇ। ਸੋ ਗੌਰ ਕਰਨੀ ਸਿੱਖੋ। ਚੌਥਾ ਪਾਰਟ ਜਲਦੀ ਲੈ ਕੇ ਆਵਾਂਗੇ ਆਪਾਂ। ਚੌਥਾ ਪਾਰਟ ਕਿੱਥੇ ਬਣਾਵਾਂਗੇ, ਕਿਵੇਂ ਬਣਾਵਾਂਗੇ, ਕੀ ਗੱਲਾਂ ਹੋਣਗੀਆਂ, ਤੁਹਾਡੇ ਕਮੈਂਟਾਂ ਤੋਂ ਹੀ ਪਤਾ ਲੱਗਣਗੀਆਂ। ਉਹ ਸਾਰੀ ਗੱਲਬਾਤ ਕਰਾਂਗੇ, ਸਾਰਿਆਂ 'ਤੇ ਪਰਦਾ ਚੱਕਾਂਗੇ ਆਪਾਂ, ਹੌਲੀ ਹੌਲੀ ਚੱਕਾਂਗੇ, ਟਾਈਮ ਲੱਗੂਗਾ। ਬਣੇ ਰਹੋ ਵੀਡੀਓ ਨਾਲ, ਸ਼ੇਅਰ ਕਰਿਆ ਕਰੋ ਵੱਧ ਤੋਂ ਵੱਧ, ਪਿਆਰ ਦਿਆ ਕਰੋ। ਪਿਆਰ ਤੁਹਾਡਾ ਵੈਸੇ ਬਹੁਤ ਜ਼ਿਆਦਾ ਹੈ, ਪਰ ਹੋਰ ਸ਼ੇਅਰ ਕਰਿਆ ਕਰੋ ਤਾਂ ਕਿ ਹਰੇਕ ਤੱਕ ਇਹ ਵੀਡੀਓ ਪਹੁੰਚੇ ਯਾਰ। ਇਹੋ ਜਿਹੀਆਂ ਵੀਡੀਓ ਤਾਂ ਹਰੇਕ ਤੱਕ ਪਹੁੰਚਾਇਆ ਕਰੋ। ਦੂਜੇ ਵੀਡੀਓ ਤੋਂ ਤੁਸੀਂ ਵਾਧੂ ਸ਼ੇਅਰ ਕਰਦੇ ਹੋ, ਮੈਨੂੰ ਪਤਾ ਬਹੁਤ ਸ਼ੇਅਰ ਹੁੰਦੀਆਂ ਨੇ, ਲੱਖਾਂ 'ਚ ਮਿਲੀਅਨ 'ਚ ਵਿਊ ਜਾਂਦੇ ਆ, ਇਹਨਾਂ ਦੇ ਹਜ਼ਾਰਾਂ 'ਚ ਹੀ ਰਹਿ ਜਾਂਦੇ ਇਹੋ ਜਿਹੀਆਂ ਵੀਡੀਓ, ਚੰਗੀਆਂ ਵੀਡੀਓ ਦੇ। ਇਹੋ ਜਿਹੀਆਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਧੰਨਵਾਦ ਜੀ, ਮਿਹਰਬਾਨੀ, ਪਿਆਰ ਦੇਣ ਲਈ ਸ਼ੁਕਰੀਆ।